ਕਬੀਰ ਸਾਹਿਬ ਬੋਲ ਰਹੇ ਆ, ਕਿਤੋਂ ਭਗਤ ਨਾਮਦੇਵ ਜੀ ਬੋਲ ਰਹੇ ਆ, ਕਿਤੋਂ ਭਗਤ ਰਵਿਦਾਸ ਜੀ ਬੋਲ ਰਹੇ ਆ, ਕਿਤੇ ਗੁਰੂ ਨਾਨਕ ਸਾਹਿਬ ਬੋਲ ਰਹੇ ਆ, ਕਿਤੇ ਗੁਰੂ ਅਰਜਨ ਸਾਹਿਬ ਬੋਲ ਰਹੇ ਆ।
ਆਚਿੰਤ ਰਹੋ, ਚਿੰਤਾ ਛੱਡ ਆਚਿੰਤ ਰਹੋ।
ਸਿਰਫ ਇਸ ਮਨੁੱਖਤਾ ਦਾ ਭਲਾ ਮੰਗਦੇ ਹੋਏ, ਕਿਉਂਕਿ ਸਤਿਗੁਰ ਸਭਨਾਂ ਦਾ ਭਲਾ ਮਨਾਏਗਾ।
ਨਾਨਕ ਲਗ ਪਾਈ, ਨਾਨਕ
ਇਹ ਸੰਸਾਰ ਰੂਪੀ ਮਨੁੱਖ ਦੀ ਸੱਚ ਦੀ ਗੱਲ ਸਮਝ ਵਿੱਚ ਆ ਜਾਏ। ਅਸਲ ਵਿੱਚ ਸੱਚ ਹੈ ਕੀ ਆ? ਜਿਹੜੇ ਸਾਗਰ 'ਚ ਅਸੀਂ ਖੜੇ ਆ, ਇਹ ਭਵ ਸਾਗਰ ਹੈ, ਇਹ ਅਗਨ ਸਾਗਰ ਹੈ, ਇਹਦੇ ਵਿੱਚੋਂ ਅਸੀਂ ਪਾਰ ਹੋਣਾ।
ਲਗ ਪਾਈ, ਤੂੰ ਸੱਚਾ ਸਾਈਂ, ਸੱਚਾ ਸਾਈਂ, ਤੂੰ ਸੱਚਾ ਸਾਈਂ, ਸੱਚਾ ਸਾਈਂ।
ਇਹ ਗੱਲ ਸਮਝ ਆ ਜਾਏ, ਕਿਤੇ ਮਰਨ ਤੋਂ ਬਾਅਦ ਵਾਲੀਆਂ ਮੂਰਤੀਆਂ ਪਿੱਛੇ ਨਾ ਘੜੀ ਰਵੇ, ਉਹਦੇ ਪਿੱਛੇ ਨਾ ਉਲਝਿਆ ਰਵੇ। ਮਰਨ ਤੋਂ ਬਾਅਦ ਕੋਈ ਲੱਗੀਆਂ ਕਰਮਾਂ ਵਾਲੀਆਂ ਗੱਲਾਂ ਦੇ ਪਿੱਛੇ ਨਾ ਉਲਝਿਆ ਰਵੇ। ਇਹਨੂੰ ਮੈਂ ਗੁਰਮੁਖ ਸਮਝਾ ਦਿਆਂ ਕਿ ਭਾਈ, ਜਿਉਂਦੇ ਜੀ ਮੁਕਤ ਹੋਇਆ ਜਾਣਾ ਹੈ, ਜਿਉਂਦੇ ਜੀ ਭਵ ਸਾਗਰ ਤੋਂ ਪਾਰ ਹੋਇਆ ਜਾਣਾ ਹੈ। ਜਿਸ ਭਵ ਸਾਗਰ 'ਚ ਖੜਾ ਹੈ, ਇੱਥੇ ਕਾਮ ਦੀਆਂ ਲਹਿਰਾਂ ਉੱਠ ਰਹੀਆਂ, ਇੱਥੇ ਕ੍ਰੋਧ ਦੀਆਂ ਲਹਿਰਾਂ ਉੱਠ ਰਹੀਆਂ ਨੇ, ਇੱਥੇ ਮੋਹ, ਲੋਭ, ਹੰਕਾਰ ਦੀਆਂ ਲਹਿਰਾਂ ਉੱਠ ਰਹੀਆਂ।
ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ,
ਇਹਦੇ ਵਿੱਚ ਤੇਰੇ ਜੀਵਨ ਦੀ ਬੇੜੀ ਡੁੱਬਣ ਦਾ ਖਤਰਾ ਹੈ। ਮੈਂ ਤੈਨੂੰ ਸ਼ਬਦ ਨਾਲ ਜੋੜਾਂ, ਜਿਹਦੀ ਕਰਕੇ ਤੂੰ ਜਿਉਂਦੇ ਜੀ ਮੁਕਤ ਹੋ ਜਾਏ, ਜਿਉਂਦੇ ਜੀ ਪਾਰ ਹੋ ਜਾਏ।
ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਸੱਚਾ ਸਾਈਂ, ਤੂੰ ਸੱਚਾ ਸਾਈਂ, ਸੱਚਾ ਸਾਈਂ।
ਜੇ ਪਰਮਾਤਮਾ ਦਾ ਨਾਮ ਜਪ ਕੇ ਮੁਕਤ ਹੋਣਾ ਤੇ ਮਹਾਰਾਜ ਕਹਿੰਦੇ ਆ, ਬੰਧਨ ਤੇ ਮੁਕਤਾ ਘਟ ਘਟ ਜੁਗਤਾ, ਕਹਿ ਨਾ ਸਕੋ ਹਰ ਜੈਸਾ। ਉਹ ਤਾਂ ਪਹਿਲਾਂ ਹੀ ਬੰਧਨਾਂ ਤੋਂ ਮੁਕਤ ਹੈ। ਕਬੀਰ ਸਾਹਿਬ ਕਹਿੰਦੇ ਕੀ ਜਿਸ ਰੱਬ ਨਾਲ ਮੈਂ ਹੁਣ ਜੁੜਿਆ, ਉਹ ਮੁਕਤ ਨਹੀਂ? ਜੇ ਤੁਸੀਂ ਕਹਿੰਦੇ ਹੋ ਮਰਨ ਤੋਂ ਬਾਅਦ ਮੁਕਤੀ ਮਿਲੇਗਾ, ਤੇ ਮੈਂ ਜਿਸ ਰੱਬ ਨਾਲ ਹੁਣ ਜੁੜਿਆ, ਕੀ ਉਹ ਮੁਕਤ ਨਹੀਂ?
ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ।